हाँ जी, ठीक है भाजी। भाजी, ਕੀ ਨਾਮ ਤੁਹਾਡਾ? क्या नाम है आपका?
अमित।
अमित, क्या देखा था आज सुबह जो घटना हुई है, क्या देखा था आपने?
गोली लगी थी हमारे थे बंदे ने।
अच्छा।
हाँ।
और ब- वो बंदे किधर से आए थे और किधर को गए वो?
क्या नाम है उसका, इधर पिंड का है?
सुंदर कला।
सुंदर कला में लगा है। इधर को गए, क्या नाम, अरे बडाला को गए हैं।
बडाला को गए।
हाँ।
और अ, कितने लोग थे वो?
तीन लोग थे।
अच्छा, कुछ है हुलिया पता, कैसे कैसे लोग थे वो?
हुलिया नहीं बताए।
अच्छा।
हाँ।
ਬਾਈਕ ਤੇ ਆਏ, ਗੱਡੀ 'ਚ?
बाइक से थे, बाइक से।
अच्छा।
हाँ।
कितने, तीन बंदे थे?
तीन बंदे थे।
ਕੋਈ ਮੋਟਰਸਾਈਕਲ ਤੇ?
हाँ, एक ही मोटरसाइकिल थे।
अच्छा, और वो गोली लगा के जब उसने गोली मारी है, फिर वो वो अ, दूसरी गोली भी चलाने वाला था, कैसे था?
हाँ। नहीं नहीं, एक ही चलाई, एक भाग गए, एक चला के।
अच्छा, एक चला के भाग गए।
हाँ, एक ही चला के भाग गए।
अच्छा, चलो जी।
ਤੇ ਉਹ ਸੱਟ ਫੇਟ ਕਿੰਨੀ ਲੱਗੀ ਆ, ਕਿੱਥੇ ਲੈ ਕੇ ਗਏ?
ਸੱਟ ਪੈਰ ਤੇ ਲੱਗੀ ਆ।
ਇੱਕ ਮਿੰਟ, ਹਾਂ ਠੀਕ ਹੈ।
ਹਾਂਜੀ।
ਗੋਲੀ ਕਿੱਥੇ ਲੱਗੀ ਸੀ ਭਾਈ ਉਹਦੇ?
ਪੱਟ ਤੇ ਲੱਗੀ ਆ।
ਪੱਟ ਤੇ?
ਹਾਂ।
ਫਿਰ ਤੁਸੀਂ ਕਿਹਨੂੰ ਦੱਸਿਆ, ਪਰਿਵਾਰਕ ਮੈਂਬਰਾਂ ਨੂੰ ਦੱਸਿਆ?
ਨਹੀਂ, ਅਸੀਂ ਦੱਸਿਆ ਕੁਛ ਨਹੀਂ ਆ।
ਹਾਂ।
ਆਪ ਫੋਨ ਕੀਤਾ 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 ਆ।
ਅੱਛਾ, ਉਹਨੇ ਆਪ ਹੀ ਫੋਨ ਕੀਤਾ ਸੀ।
ਹਾਂ, ਮੈਂ ਕੁਛ ਨਹੀਂ ਕੀਤਾ, ਹੁਣ ਦੱਸਿਆ ਸੀ।
ਉਹਨੇ ਘਰ ਦੇ ਬੰਦਿਆਂ ਨੂੰ ਫੋਨ ਕੀਤਾ, ਉਹ ਫਿਰ ਲੈ ਗਏ ਗੱਡੀ 'ਚ।
ਹੂੰ, ਆਪ ਦੱਸਿਆ ਉਹਨੇ। ਹਾਂ, ਲੈ ਗਏ ਜਾ ਕੇ।
ਤੇ ਜਦੋਂ ਤੁਹਾਨੂੰ ਪਤਾ ਲੱਗਾ ਸੀਗਾ ਵੀ ਗੋਲੀ ਚੱਲੀ ਆ, ਫਿਰ ਤੁਸੀਂ ਫਿਰ ਉੱਥੋਂ?
ਉਹਨੇ ਬਾਜਾਂ ਮਾਰੀਆਂ।
ਅੱਛਾ, ਫਿਰ ਤੁਸੀਂ ਬਚ ਕੇ ਗਏ?
ਹਾਂ। ਅਸੀਂ ਹਾਂ, ਅਸੀਂ ਭੱਜ ਕੇ ਫਿਰ ਉੱਥੇ ਗਏ।
ਅੱਛਾ, ਕੀ ਸਥਿਤੀ ਸੀ ਉਸ ਟਾਈਮ, ਹਾਲਤ ਕੈਸੀ ਸੀ ਉਸਕੀ?
ਹੂੰ। ਹਾਲਤ ਜ਼ਿਆਦਾ ਗੰਭੀਰ ਸੀ।
ਅੱਛਾ।
ਹਾਂ, ਚੱਕ ਕੇ ਉਸ ਉੱਤੇ ਬੈਠ ਗੱਡੀ ਤੇ ਬਿਠਾ ਲਿਆ ਸੀ।
ਅੱਛਾ, ਚੱਕ ਕੇ ਗੱਡੀ में ਬਿਠਾ ਲਿਆ।
ਹੂੰ।
ਕਿਤਨੀ ਉਮਰ ਕਿਤਨੀ ਹੋਗੀ ਬੰਦੇ ਕੀ?
ਉਮਰ ਹੋ ਗਈ ਸੱਠ।
ਤੁਸੀਂ ਪੁੱਛ ਲਿਓ ਮਾੜਿਆ, ਸ਼ੁਰੂ ਕਰ ਲਿਓ।
ਤੇ ਕਿੱਦਾਂ ਪਤਾ ਲੱਗਾ ਹਨਾ, ਕਿੱਥੇ ਲੈ ਕੇ? ਨਹੀਂ, ਤੁਸੀਂ ਭਾਵੇਂ ਇੱਕ ਮਿੰਟ 'ਚ ਬੋਲ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਅਵਤਾਰ ਚੰਦ। ਅ ਬਾਈ, ਕੀ ਘਟਨਾ ਹੋਈ ਆ ਪਿੰਡ ਦੀ ਅੱਜ?
ਇਹ ਜੀ ਅੱਜ ਸਵੇਰੇ ਸਾਢੇ ਛੇ ਤੋਂ ਪੌਣੇ ਸੱਤ ਵਜੇ ਦੇ ਕਰੀਬ ਸਾਡੇ ਪਿੰਡ ਦੇ ਆ ਜੀ ਇਹ ਅਹ, ਸਰਦਾਰ ਜੀ, ਇਹਨਾਂ ਦਾ ਨਾਮ ਹੈਗਾ ਆ ਰੇਸ਼ਮ ਸਿੰਘ ਸਨ of Amrik Singh. ਇਹਨਾਂ ਦਾ ਕਿਸੇ ਨਾਲ ਵੀ ਅਹ, ਕਿਸੇ ਦਾ ਅੱਜ ਤੱਕ ਇਹ ਲੜਦੇ ਨਹੀਂ ਦੇਖੇ ਹੈਗੇ, ਨਾ ਕੋਈ ਲੜਾਈ ਝਗੜਾ, ਨਾ ਕੋਈ ਇਹਨਾਂ ਦਾ ਕੋਈ ਵਿਵਾਦ ਹੈ ਹੋਰ ਕਿਸੇ ਨਾਲ ਵੀ ਕਦੀ ਇੱਦਾਂ ਦਾ ਸੁਣਿਆ।
ਹੂੰ
ਇਹ ਸਵੇਰੇ ਆ ਰਹੇ ਸੀ, ਇਹਨਾਂ ਦੇ ਇੱਥੇ ਝੋਨਾ ਲਾ ਰਹੇ ਸੀਗੇ, ਟਰੈਕਟਰ ਤੇ ਆ ਰਹੇ ਸੀ ਤੇ ਜਦੋਂ ਕੋਈ ਕਹਿੰਦੇ ਤਿੰਨ ਅਣਪਛਾਤੇ ਬੰਦੇ ਆਏ ਜੰਡਿਆਲੇ ਵਾਲੀ ਸਾਈਡ ਤੋਂ, ਤੇ ਆਹ ਜਿਹੜਾ ਰੋਡ ਜਿੱਥੇ ਆਪਾਂ ਖੜੇ ਆ ਬਡਾਲੇ ਨੂੰ ਜਾਂਦਾ ਇੱਥੋਂ।
ਹੂੰ ਹੂੰ
ਇਹ ਪੂਰਾ ਕੋਈ ਰੰਜਿਸ਼ ਦੇ ਨਾਲ ਆਏ ਆ। ਇਧਰੋਂ ਮੰਨ ਲਓ ਜੇ ਬਡਾਲੇ ਤੋਂ ਜੰਡਿਆਲਿਓਂ ਐ ਨੂੰ ਆਉਣਾ ਆ ਬਡਾਲੇ ਨੂੰ, ਉਧਰਲਾ ਸਿੱਧਾ ਰਸਤਾ ਆ, ਆਹ ਰਸਤਾ ਸਿੱਧਾ ਨਹੀਂ ਹੈਗਾ।
ਹੂੰ
ਇਹ ਇੱਧਰ ਦੀ ਜਦੋਂ ਗਏ ਆ, ਮੰਨ ਲਓ ਉਧਰੋਂ ਜੰਡਿਆਲੇ ਤੋਂ ਆ ਕੇ ਬਡਾਲੇ ਨੂੰ ਸਿੱਧਾ ਉਧਰੋਂ ਜਾਂਦਾ, ਆਹ ਨਹੀਂ ਜਾਂਦਾ ਹੈਗਾ।
ਹੂੰ
ਇੱਥੋਂ ਦੀ ਆਏ, ਜਦੋਂ ਇੱਥੇ ਆਪਾਂ ਜਿੱਥੇ ਖੜੇ ਆ ਇੱਥੇ ਆ ਕੇ ਉਹਨਾਂ ਦੇ ਗੋਲੀ ਮਾਰੀ ਆ ਪੱਟ ਦੇ ਵਿੱਚ। ਗੋਲੀ ਮਾਰ ਕੇ ਤੇ ਉਹ ਬੰਦੇ ਭੱਜ ਗਏ ਆ ਤੇ ਉਹ ਉਹਨਾਂ ਦੇ ਜਵਾਈ ਆਏ ਸੀਗੇ ਰੇਸ਼ਮ ਸਿੰਘ ਦੇ, ਉਹ ਉਹਨਾਂ ਨੂੰ ਲੈ ਕੇ ਗਏ ਆ। ਇਸ ਵੇਲੇ ਡੀਐਮਸੀ ਹਸਪਤਾਲ ਦਾਖਲ ਆ ਜੀ ਉਹ।
ਅੱਛਾ, ਤੇ ਇੱਕ ਪਰਿਵਾਰ ਚ ਕੌਣ ਕੌਣ ਨੇ ਇਹਨਾਂ ਦੇ?
ਪਰਿਵਾਰ 'ਚ ਇਹਨਾਂ ਦੀ ਬੇਟੀ ਹੈ ਇੱਕ, ਪਹਿਲਾਂ ਬੇਟਾ ਸੀਗਾ ਉਹ ਪੂਰਾ ਹੋ ਗਿਆ ਸੀਗਾ, ਵੀਹ ਬਾਈ ਸਾਲ ਦਾ ਮੁੰਡਾ ਜਵਾਨ, ਤੇ ਹੁਣ ਬੇਟੀ ਆ ਤੇ ਜਵਾਈ ਆ, ਦੋਨੇ ਹੀ ਆ ਇਹ।
ਅੱਛਾ। ਤੇ ਹਾਲਤ ਕਿਵੇਂ ਆ ਹੁਣ ਉਹਨਾਂ ਦੀ?
ਹਾਲਤ ਠੀਕ ਹੈ ਜੀ, ਫੋਨ ਤੇ ਕੀਤੀ ਹੈ ਗੱਲ, ਵਧੀਆ ਠੀਕ ਹੈ ਇਸ ਵੇਲੇ।
ਅੱਛਾ।
ਤੇ ਬਾਕੀ ਅ, ਮੁਲਾਜ਼ਮ ਗਏ ਆ ਉਹਨਾਂ ਦੀ ਜਾਣਕਾਰੀ ਲੈਣ ਸਾਰੀ ਵੀ ਕੀ ਵਿਸ਼ਾ ਹੈ।
ਤੇ ਇਹ ਜਿਹੜੀ ਗੋਲੀ ਚੱਲੀ ਆ, ਗੋਲੀ ਚੱਲੀ ਦਾ ਵੀ ਪ- ਪਤਾ ਕਿਹੜੇ ਪਾਸਿਓਂ ਆ ਕੇ ਕਿੱਧਰ ਨੂੰ ਬੰਦੇ ਗਏ ਸੀਗੇ?
ਨਹੀਂ ਬੰਦੇ ਜੀ ਇਹ ਜਿੱਥੇ ਦੱਸਿਆ ਜੰਡਿਆਲੇ ਤੋਂ ਆਏ ਆ, ਜੰਡਿਆਲੇ ਤੋਂ ਇਧਰੋਂ ਆਹ ਰਸਤਾ ਬਡਾਲੇ ਨੂੰ ਜਾਂਦਾ।
ਯਾਨੀ ਪੂਰੀ ਰੰਜਿਸ਼ ਦੇ ਨਾਲ, ਇਹ ਪਲੈਨਿੰਗ ਦੇ ਨਾਲ ਇਹ ਕੰਮ ਹੋਇਆ ਆ, ਕਿਉਂਕਿ ਜੇ ਜੇ ਬਡਾਲੇ ਨੂੰ ਜਾਣਾ, ਜੰਡਿਆਲੇ ਤੋਂ ਰਾਹ ਸਿੱਧਾ ਉਧਰਲਾ, ਆਹ ਰਾਹ ਜਿਹੜਾ ਪਿੰਡਾਂ ਭਾਰਤਵਾਜੀਆਂ ਮੂਹਰੇ ਇੱਧਰ ਦੀ, ਇਹ ਰਾਹ ਨਹੀਂ ਕੋਈ ਜਾਂਦਾ ਹੈਗਾ, ਇਹ ਤਾਂ ਸਾਡੇ ਪਿੰਡ ਵਾਲੇ ਹੀ ਜਾਂਦੇ ਇਕੱਲੇ ਬਡਾਲੇ ਨੂੰ। ਇਹ ਰੰਜਿਸ਼ ਦੇ ਨਾਲ ਹੀ ਇਹ ਕੰਮ ਹੋਇਆ ਜੀ ਇੱਥੇ ਤੱਕ ਕੇ ਇਹ।
ਤੇ ਪੁਲਿਸ ਪ੍ਰਸ਼ਾਸਨ ਦਾ ਰਵੱਈਆ ਹੁਣ ਇਸ ਟਾਈਮ ਕੇਸ ਨੂੰ ਲੈ ਕੇ ਕਿਵੇਂ ਦਾ ਆ?
ਠੀਕ ਹੈ ਜੀ, ਲੱਗੇ ਆ ਕੈਮਰੇ ਚੈੱਕ ਕਰਦੇ ਆ, ਪੁਲਿਸ ਵਾਲੇ ਲੱਗੇ ਆਏ ਹੋਏ ਆ। ਐਸਐਚਓ ਸਾਹਿਬ ਕਹਿੰਦੇ ਜੀ ਮੈਨੂੰ ਫੋਨ ਆਇਆ ਸੀ, ਕਹਿੰਦੇ ਮੈਂ ਅ, ਲੁਧਿਆਣੇ ਉਹਨਾਂ ਦੇ ਕੋਲ ਚੱਲਿਆ ਆ, ਰੇਸ਼ਮ ਸਿੰਘ ਦੇ ਕੋਲ, ਉੱਥੇ ਜਾ ਕੇ ਜਾਣਕਾਰੀ ਲੈਂਦਾ।
ਅੱਛਾ।